ਆਈ ਤੇ ਘਰ ਆਇਓ ਇੱਕ ਮਿੰਟ ਜੇ। ਆਓ, ਛੇਤੀ ਆਓ ਤੇ ਪਹਿਲਾਂ।
ਕੀ ਮਾਤਾ ਜੀ, ਹੋਇਆ ਕੀ ਇਹਨਾਂ ਨੂੰ?
ਪਾਪਾ ਆਂਦੇ ਪਏ।
ਹੋਇਆ ਤੇ ਕੁਛ ਨਹੀਂ, ਦਰਦ ਹੀ ਇਹਦੇ ਪਿੱਛੋਂ ਨਿਕਲੀ। ਉਹਦਾ ਆਪਰੇਸ਼ਨ ਕਰਾਇਆ, ਆਪਰੇਸ਼ਨ ਇਹਦਾ ਗਲਤ ਹੋ ਗਿਆ ਸੀ। ਉਹਦੇ ਤੋਂ ਕਿੰਨੇ ਹੀ ਅਸੀਂ ਹਸਪੀਟਲਾਂ ਦੇ ਇਹਦਾ ਇਲਾਜ ਕਰਾਤਾ ਇੱਧਰ।
ਪਰ ਲੋਕਾਂ ਕੋ ਮੰਗ ਮੰਗ ਕੇ ਆਪਾਂ ਸਾਰਿਆਂ ਕੋ, ਗਲੀ ਗਵਾਂਢ ਕੋ, ਪਿੰਡ ਕੋ ਵੀ ਤਰਲੇ ਮਾਰਦਾ ਵਾ। ਹੁਣ ਤੇ ਮੈਂ ਬਸ ਇੱਥੇ ਮੰਜੇ ਵੀ ਪਾਤਾ ਵਾ।
ਕੀ ਹੈ, ਅਸੀਂ ਤੇ ਚੰਡੀਗੜ੍ਹ ਵੀ ਡੇਢ ਮਹੀਨਾ ਲਾ ਕੇ ਆਏ ਆ।
ਬਸ ਬਸ ਉਹੋ ਹੀ ਕੰਮ ਖਰਾਬ ਕਰਤਾ।
ਤੇ ਇੱਕ ਵਾਰੀ ਚੈੱਕ ਕਰਾ ਕੇ ਦੇਖੋ, ਫ੍ਰੀ ਹੈ ਸਭ ਕੁਝ।
ਇਹ ਵੱਖੀ ਦੇ ਵਿੱਚ ਨਾ ਜਿਹੜਾ ਆਪਰੇਸ਼ਨ ਹੋਇਆ ਦਾ, ਉੱਥੋਂ ਥਣੀ ਨਾ ਰੇਸ਼ਾ ਨਹੀਂ ਹਟਦਾ।
ਹੋ ਗਿਆ, ਮੈਂ ਏਦਾਂ ਹੀ ਮੰਜੇ ਤੇ ਪਿਆ ਵਾ ਆ, ਕੁੱਤੇ ਵਾਂਗੂ ਮੈਂ ਤੁਰ ਕੇ ਜਾਣਾ ਵਾ।
ਲੱਤਾਂ ਜਿਹਦੇ ਤੇ
ਫਿਰ ਮਾਤਾ ਜੀ, ਵਾਹ ਤੇ ਤੁਸੀਂ ਬੜਾ ਲਾਇਆ ਹੋਣਾ।
ਬੜਾ ਮੈਂ ਬੜੀ ਲਾਤੀ ਹੈ, ਹੁਣ ਮੇਰੇ ਨਹੀਂ ਪੱਲੇ ਕੁਛ ਹੈਗਾ। ਮਾਣ ਵਾਲੇ ਦਾ ਪਾਪਾ ਦਿਹਾੜੀ ਡੱਪਾ ਲਾਂਦਾ ਜੇ।
ਫਿਰ ਚੱਲਦਾ ਕਿੱਦਾਂ ਘਰ ਤੁਹਾਡਾ?
ਏਦਾਂ ਹੀ ਆ, ਮਹਾਰਾਜ ਦੇ ਆਸਰੇ।
ਧਿਆਨ ਨਾਲ ਨਾ ਗੱਲਬਾਤ ਕਰ, ਕੋਈ ਪੁੱਛਣਗੇ ਤਾਂ।
ਨਹੀਂ, ਕੋਈ ਨਹੀਂ, ਕੋਈ ਨੀ।
ਵੀ ਇੰਨੇ ਇੰਨੇ ਡੂੰਘੇ ਹੋਣ ਲੱਗ ਪਏ ਆ, ਜਿਹਦੇ ਕਰਕੇ ਦਰਦ ਬੜੀ ਹੁੰਦੀ ਆ। ਰਾਤ ਸੁੱਤਾ ਨੀ।
ਹੁਣ ਤੁਹਾਨੂੰ ਪਤਾ
ਨਹੀਂ।
ਮੈਂ ਤਾਂ ਬੜਾ ਤੰਗ ਹੋ ਗਿਆ ਵਾਂ।
ਚਲੋ ਕੋਈ ਨਹੀਂ, ਤੁਸੀਂ ਰਾਹ ਦੱਸੋ ਇਹਨਾਂ ਨੂੰ।
ਤੁਸੀਂ ਬਣਵਾ ਸਕਦੇ ਹੋ।
ਪੰਜ ਵਾਲਾ ਬਣਿਆ?
ਹਾਂਜੀ।
ਆਹੋ ਤੇ।
ਨਹੀਂ, ਇਹ ਮਤਲਬ ਕਿ ਦੁੱਖ ਦਾ ਹੈਗਾ ਨਾ ਇਲਾਜ?
ਸਭ ਕੁਝ ਹੈਗਾ ਮਾਤਾ ਜੀ ਅੱਜ ਕੱਲ੍ਹ।
ਬਹੁ ਨੰਗਾ ਕਰ, ਮੂੰਹ ਨੰਗਾ ਕਰ।
ਅੱਜ ਕੱਲ੍ਹ ਸਭ ਕੁਝ ਹੈਗਾ।
ਥੋੜਾ ਜਿਹਾ ਤਾਂ।
ਬੇਟੇ ਤੋਂ ਬੇਟੀ। ਫਿਰ ਰੋਟੀ ਰਾਟੀ ਫਿਰ ਕਿੱਦਾਂ ਚੱਲਦੀ? ਇਲਾਜ ਤੇ ਵੀ ਪੈਸਾ ਲੱਗਦਾ।
ਇਹ ਵੀ ਦਿਹਾੜੀ ਡੱਪਾ ਕਰਦੇ ਨੇ ਰਿਸ਼ਤੇਦਾਰ, ਕੁੜੀਆਂ ਮੇਰੀਆਂ ਨੇ ਹੈਲਪ ਕੀਤੀ ਮੇਰੇ ਨਾਲ ਪੂਰੀ।
ਪਰਿਵਾਰ ਵਾਸਤੇ, ਕਿਉਂਕਿ ਬੱਚੇ ਵੀ ਪਾਲਣੇ, ਬਿਮਾਰੀ ਤੇ ਵੀ ਲਾਉਣੇ।
ਹੁਣ ਤੁਸੀਂ ਕੀ ਮੰਗ ਕਰਦੇ?
ਪਤਾ ਕੀ ਨਾਮ ਤੁਹਾਡਾ?
ਮੇਰਾ ਸੁਨੀਤਾ ਕੁਮਾਰੀ।
ਪਤਾ ਕੀ ਹੋਇਆ ਬੇਟੇ ਤੁਹਾਡਾ?
ਬੇਟੇ ਮੇਰੇ ਦੇ ਬਸ ਪੱਸ ਦਾ ਹੀ ਨੁਕਸ, ਪੱਸ ਤੋਂ ਹੀ ਏਦਾਂ ਹੀ ਆਪਰੇਸ਼ਨ ਕਰਾਇਆ, ਆਪਰੇਸ਼ਨ ਖਰਾਬ ਹੋ ਗਿਆ ਈ। ਬੜਾ ਇਲਾਜ ਵੱਲੇ ਵੀ ਖੜਿਆ ਵਾ, ਹਰ ਇੱਕ ਥਾਂ ਤੇ, ਚੰਡੀਗੜ੍ਹ ਵੀ ਲੈ ਕੇ ਗਈ ਹਾਂ। ਮੇਰੇ ਕੋਲ ਜੋ ਕੁਛ ਸੀ ਲਾਤਾ ਇਹਦੇ ਤੇ, ਹੁਣ ਮੇਰੇ ਕੋਲ ਕੁਛ ਨਹੀਂ ਹੈਗਾ। ਮੇਰਾ ਬੱਚਾ ਠੀਕ ਹੋਣਾ ਚਾਹੀਦਾ।
ਮਾਤਾ ਜੀ, ਫਿਰ ਕਿੰਨਾ ਕੁ ਪੈਸਾ ਲਾ ਦਿੱਤਾ ਜਿਹੜਾ
ਮੈਂ 3-4 ਲੱਖ ਰੁਪਇਆ ਲਾਤਾ ਵਾ।
ਨਹੀਂ ਠੀਕ ਹੋਇਆ ਕਿਤੋਂ?
ਕਿਤੇ ਨਹੀਂ ਠੀਕ ਹੋਇਆ।
ਕੀ ਡਾਕਟਰ ਕੀ ਦੱਸਦੇ ਆ?
ਇਹ ਵੀ ਉਹਨਾਂ ਨੇ ਦੱਸਿਆ ਸੀ ਕੈਂਸਰ ਦਾ ਹੈ।
ਕੈਂਸਰ ਦਾ ਇਲਾਜ ਤੇ ਹੈਗਾ ਵਾ, ਪਰ ਕਰਵਾਇਆ ਨਹੀਂ ਜਾ ਰਿਹਾ।
ਮੇਰੇ ਕੋਲ ਨਹੀਂ ਹੁਣ ਕੁਛ, ਮੈਂ ਕਿੱਦਾਂ ਇਲਾਜ ਕਰਾਦਾ?
ਮਾਤਾ ਜੀ, ਇਹਨਾਂ ਦੇ ਪਰਿਵਾਰ ਚ ਕੌਣ ਵਿਆਹੇ ਦੇ ਆ?
ਸਾਰੇ ਦੋ ਅੱਡ ਨੇ, ਵੱਖਰੇ ਨੇ।
ਨਹੀਂ, ਇਹ ਮੁੰਡਾ ਵਿਆਹਿਆ ਦਾ?
ਇਹਦੇ ਤਿੰਨ ਬੱਚੇ ਆ, ਵਿਆਹਿਆ ਦਾ, ਦੋ ਗੁੱਡੀਆਂ, ਇੱਕ ਕਾਕਾ ਵਾ।
ਕੀ ਕੰਮ ਕੀ ਕਰਦੇ ਸੀ ਪਹਿਲਾਂ?
ਰੇਹੜੀ ਦਾ ਕਰਦਾ ਸੀ ਜੇ, ਗੋਲ ਗੱਪੇ ਲਾਉਂਦਾ ਸੀ।
ਹੁਣ ਫਿਰ ਗੁਜ਼ਾਰਾ ਕਿੱਦਾਂ ਹੁੰਦਾ ਘਰ ਦਾ?
ਇਹਦਾ ਪਾਪਾ ਦਿਹਾੜੀ ਦੱਪਾ ਕਰਦਾ ਵਾ।
ਦਿਹਾੜੀ ਟੱਪੇ ਨਾਲ ਤੇ ਦਵਾਈਆਂ ਆਣਗੀਆਂ ਕਿ ਰੋਟੀ ਚੱਲੇਗੀ?
ਕੀ ਕਰਨਾ, ਨਾਲ ਏਦਾਂ ਹੀ ਆ, ਕਦੀ ਕੋਈ ਰਿਸ਼ਤੇਦਾਰ ਖਲੋ ਜਾਂਦਾ, ਕਦੀ ਕੋਈ ਖਲੋ ਜਾਂਦਾ ਨਾਲ।
ਚਲੋ ਰਿਸ਼ਤੇਦਾਰ ਤੇ ਖਲੋਂਦੇ ਆ, ਪਰ ਇੰਨਾ ਪੈਸਾ ਕਿਸ ਤਰ੍ਹਾਂ ਲੱਗੇਗਾ ਤੁਹਾਡੇ ਕੋਲ? ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਵੀ ਕਹਿੰਦੀ ਹੱਥ ਜੋੜ ਕੇ ਮੇਰੇ ਬੱਚੇ ਨੂੰ ਠੀਕ ਕਰ ਦਿਓ, ਮੇਰੇ ਬੱਚੇ ਦੀ ਮਦਦ ਕਰੋਗੇ।
ਮਾਤਾ ਜੀ, ਉਹ ਦਾਨੀ ਵੀਰ ਬੈਠੇ ਦੇ ਆ, ਤੁਸੀਂ ਉਹਨਾਂ ਨੂੰ ਆਪਣੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਇਹਦਾ ਬੱਚੇ ਦਾ ਇਲਾਜ ਹੋਵੇ ਔਰ ਇਹ ਆਪਣੇ ਬੱਚੇ ਪਾਲ ਸਕਣ?
ਇਲਾਜ ਬਸ ਮੇਰੇ ਬੱਚੇ ਦਾ ਇਲਾਜ ਚਾਹੀਦਾ, ਮੇਰਾ ਬੱਚਾ ਠੀਕ ਹੋ ਜਾਵੇ, ਇਹਦਾ ਇਲਾਜ ਕਰਾ ਦਿਓ।
ਮਦਦ ਕਰ ਦਿਓ। ਆਪਣਾ ਮੋਬਾਈਲ ਨੰਬਰ ਦੱਸੋ ਕੁਛ, ਜੇ ਤੁਹਾਨੂੰ ਕਿਸੇ ਨੇ ਮਿਲਣਾ ਵੀ ਹੋਏ ਜਾਂ ਕੋਈ ਸੰਪਰਕ ਕਰਨਾ ਹੋਏ, ਕੀ ਮੋਬਾਈਲ ਨੰਬਰ ਹੈ?
ਕਿਹੜਾ ਹੀ?
ਕੀ ਨਾਮ ਤੁਹਾਡਾ?
ਸੰਦੀਪ ਕੁਮਾਰ।
ਕੀ ਹੋਇਆ ਤੁਹਾਨੂੰ?
ਪਾਸੇ ਪਈ ਸੀ।
ਅੱਛਾ ਜੀ।
ਤੇ ਮੈਂ ਹਸਪੀਟਲ ਗਿਆ ਸੀ। ਹਸਪੀਟਲ ਮੈਂ ਸਾਰੇ ਅੰਮ੍ਰਿਤਸਰ ਵੀ ਘੁੰਮ ਗਿਆ ਵਾਂ, ਪੀਜੀਆਈ ਵੀ ਘੁੰਮ ਆਇਆ ਵਾਂ। ਹੁਣ ਮੇਰੇ ਲੈ ਦਰਦਾਂ ਨਹੀਂ ਰਹੀ ਹਟਣ, ਦਿਨੋਂ ਦਿਨੀ 9 ਮਹੀਨੇ ਹੋ ਗਏ ਮੰਜੇ ਤੇ ਪਿਆ ਦਾ ਏਦਾਂ ਹੀ।
ਘਰ ਕਿੱਦਾਂ ਚੱਲਦਾ ਫਿਰ?
ਆ ਘਰ ਕਿੱਦਾਂ ਚੱਲਦਾ ਵਾ? ਲੋਕਾਂ ਕੋ, ਗਲੀ ਗੁਆਂਢ ਵਾਲਿਆਂ ਕੋ ਤਰਲੇ ਮਾਰ ਮਾਰ ਕੇ ਪੈਸੇ ਮੰਗਦੇ ਆ। ਫੇਰ ਉਹਨਾਂ ਨੂੰ ਕਹੀਦਾ ਸਾਡਾ ਕਰ ਦੋ ਮਾੜਾ ਮੋਟਾ, ਫੇਰ ਉਹੀ ਕਰਦੇ ਆ।
ਨਿਆਣੇ ਨਿੱਕੇ ਨਿੱਕੇ ਪੜਾਉਣੇ ਵੀ ਆ, ਫਿਰ ਉਹਨਾਂ ਨੂੰ ਪਾਲਣਾ ਵੀ ਆ, ਉਹ ਫਿਰ ਕਿਸ ਤਰ੍ਹਾਂ ਚੱਲਦਾ?
ਉਹ ਇਸ ਤਰ੍ਹਾਂ ਹੀ ਫਿਰ
ਰੱਬ ਤਰਸੀ ਹੈ।
ਕੋਈ ਦੇ ਜਾਂਦਾ ਵਾ, ਕੋਈ ਨਹੀਂ ਦੇ ਕੇ ਜਾਂਦਾ, ਉਹਦੇ ਕਰਕੇ ਹਨ ਫਿਰ ਬਸ।
ਕੀ ਕਹਿਣਾ ਚਾਹੁੰਦੇ, ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਤੁਸੀਂ?
ਅਪੀਲ ਇਹੋ ਕਰਨਾ ਚਾਹੁੰਦਾ ਵਾਂ, ਜਿਹੜੇ ਮੇਰੇ ਆਨੀ ਆ, ਜੋ ਵੀ ਹੈਗੇ ਭਰਾ ਵੀਰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰਾ ਇਲਾਜ ਕਰਾਓ। ਮੇਰੀ ਬੇਨਤੀ ਇਹੋ ਹੀ ਆ, ਬਸ ਕਿਰਪਾ ਇੱਕੋ ਇੱਕ ਚਾਹਨਾ ਵਾਂ, ਮੇਰਾ ਬਸ ਮੇਰਾ ਇਲਾਜ ਹੋ ਜੇ, ਜਿਹੜਾ ਮੈਂ ਆਪਣੇ ਬੱਚਿਆਂ ਦੇ ਕੋਲ ਬਣਾ। ਬੱਚਿਆਂ ਨੂੰ ਖਲੋਣ ਦੀ ਮੇਰੀ ਹਿੰਮਤ ਨਹੀਂ ਹੈਗੀ। ਆ ਵੇਲੇ ਬਸ ਮੜੇ ਮੇਰੇ।
ਬੜੇ ਦਾਨੀ ਵੀਰ ਬੈਠੇ ਬਾਹਰ ਬੈਠੇ ਆ, ਬਾਹਰ ਜਿਹੜੇ ਬੈਠੇ ਵੀਰ NRI ਵੀਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਵਾਂ, ਮੇਰਾ ਇਲਾਜ ਕਰਾ ਦਿਓ, ਮੇਰੀ ਮਦਦ ਕਰੋ।
ਮੇਰੀ ਮਦਦ ਕਰੋ।
ਭਰਾਵਾਂ ਨੂੰ।
ਭੈਣ ਜੀ, ਕੀ ਨਾਮ ਤੁਹਾਡਾ?
ਪ੍ਰਭਜੋਤ ਕੌਰ।
ਜੀ, ਇਹਨਾਂ ਦਾ ਕੀ ਨਾਮ ਜਿਹੜੇ ਹੈਗੇ ਤੁਹਾਡੇ?
ਸੰਦੀਪ ਕੁਮਾਰ ਜੀ।
ਕੀ ਹੋਇਆ ਸੀ ਉਹਨਾਂ ਨੂੰ, ਕਿਸ ਤਰ੍ਹਾਂ ਨੇ?
ਇਹਨਾਂ ਦਾ ਭਾਜੀ ਆਪਰੇਸ਼ਨ ਹੀ ਹੋਇਆ ਜੀ ਪੱਸ ਦਾ, ਤੇ ਉਸ ਤੋਂ ਬਾਅਦ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡੈਡੀ ਹੁਣਾਂ ਨੇ, ਏਦਾਂ ਰਿਸ਼ਤੇਦਾਰਾਂ ਨਾਲ ਰਲ ਮਿਲ ਕੇ ਸਾਰਿਆਂ ਨੇ, ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ। ਮੇਰੀ ਬਸ ਵੀਰ ਭਰਾਵਾਂ ਨੂੰ ਇੱਕੋ ਹੀ ਬੇਨਤੀ ਆ, ਸਾਡੀ ਮਦਦ ਕਰਨ। ਮੇਰੇ ਛੋਟੇ ਛੋਟੇ ਤਿੰਨ ਬੱਚੇ ਆ, ਦੋ ਗੁੜੀਆ ਤੇ ਇੱਕ ਕਾਕਾ ਵਾ। ਮੇਰੀ ਇਹੀ ਬੇਨਤੀ ਹੈ ਕਿ ਮੇਰੇ ਬਸ ਸਾਥੀ ਨੂੰ ਬਸ ਠੀਕ ਹੋ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਰੋਟੀ ਪਾਣੀ ਕਿੱਦਾਂ ਚੱਲਦਾ ਤੁਹਾਡਾ?
ਰੋਟੀ ਪਾਣੀ ਏਦਾਂ ਹੀ ਡੈਡੀ ਕਰਦੇ ਆ ਕੰਮ, ਦਿਹਾੜੀ ਦਿਹੜੀ ਜਾਂਦੇ ਆ।
ਡੈਡੀ ਵੀ ਕੰਮ ਕਰਦੇ?
ਡੈਡੀ ਹਲਵਾਈ ਦਾ ਕੰਮ ਕਰਦੇ ਜੀ।
ਔਰ ਉਹਨਾਂ ਘਰ ਕਿੱਦਾਂ ਚੱਲੂਗਾ ਫਿਰ?
ਬਹੁਤ ਮੁਸ਼ਕਲ ਚੱਲ ਰਹੀ ਆ, ਬਹੁਤ ਜ਼ਿਆਦਾ ਪਰੇਸ਼ਾਨੀ ਚੱਲ ਰਹੀ ਹੈ। ਇੱਕ ਸਾਲ ਹੋ ਗਿਆ ਇਹਨਾਂ ਨੂੰ ਬਿਮਾਰ ਪਿਆ ਨੂੰ, ਬਹੁਤ ਹਾਂਜੀ ਮੁਸ਼ਕਲ ਹੋਈ ਦੀ ਹੈ।
ਆਪਣਾ ਮੋਬਾਈਲ ਨੰਬਰ ਦੇ ਦਿਓ।
ਮੋਬਾਈਲ ਨੰਬਰ 8283963027।
ਬੋਲ ਦਿਓ। ਜਗ੍ਹਾ ਕਿਹੜੀ ਹੈ?
ਜਗ੍ਹਾ ਧਿਆਨਪੁਰ, ਗੁਰਦਾਸਪੁਰ ਜ਼ਿਲ੍ਹਾ।
ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਜੀ। ਵਾਹਿਗੁਰੂ
ਗੁਰਮੀਤ ਸਿੰਘ ਜੀ, ਕਿਹੜੀ ਸੰਸਥਾ ਦਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਸ ਪੰਜਾਬ ਦੀਪ ਸਿੱਧੂ ਦਾ ਦੋਸਤ, ਹਾਂਜੀ, ਗੁਰਮੀਤ ਸਿੰਘ, ਹਾਂਜੀ, ਇਹ ਡੇਰਾ ਬਾਬਾ ਨਾਨਕ ਤੋਂ ਬੋਲ ਗੱਲ ਕਰ ਰਿਹਾ।
ਸਰ, ਜਿਹੜੇ ਹਾਲਾਤ ਇਹਨਾਂ ਦੇ, ਤੁਸੀਂ ਇਹਨਾਂ ਦੇ ਘਰ ਵੀ ਆਏ, ਕੀ ਵੇਖਿਆ ਤੁਸੀਂ?
ਹਾਲਾਤ ਸਾਰੇ ਬੱਤੋਂ ਬੱਤਰ ਆ। ਇਹ ਗਰੀਬ ਪਰਿਵਾਰ ਆ, ਸਾਡੀ ਨਜ਼ਰ 'ਚ ਆਇਆ ਤੇ ਬਹੁਤ ਲੋੜਵੰਦ ਪਰਿਵਾਰ ਆ ਤੇ 5 ਲੱਖ ਦਾ ਜਿਹੜਾ ਇਹਨਾਂ ਦਾ ਕਾਰਡ ਬਣਿਆ ਸੀ ਤੇ ਸਰਕਾਰ ਦੇ ਤੌਰ ਤੋਂ ਇਹਨਾਂ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਗਿਆ ਹੋਇਆ ਆ ਤੇ ਫਿਰ ਵੀ ਇਹ ਇਲਾਜ ਦੇ ਦੀ ਇਹਨੂੰ ਵੀਰ ਨੂੰ ਬਹੁਤ ਜ਼ਰੂਰਤ ਆ। ਜ਼ਿੰਦਗੀ ਮੌਤ ਨਾਲ ਇਹ ਵੀਰ ਸਾਡਾ ਜੂਝ ਰਿਹਾ ਆ ਤੇ ਇਸ ਨੂੰ ਅਸੀਂ ਹੋਰ ਵੀ ਕਹਿੰਦੇ ਆ ਵੀ ਜਿਹੜੇ ਸਾਡੇ ਬਹੁਤ ਦਾਨੀ ਸੱਜਣ ਬੈਠੇ ਆ, ਵੱਧ ਤੋਂ ਵੱਧ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਉਹ ਇਸ ਵੀਰ ਦੀ ਜ਼ਰੂਰ ਹੈਲਪ ਕਰਨ ਤੇ ਇਹਨੂੰ ਤੰਦਰੁਸਤ ਕਰਨ ਤੇ ਇਹ ਆਪਣੀ ਜਿਹੜੀ ਆ ਕਮਾਈ ਆਪ ਜਿਹੜਾ ਇਹ ਕਰਕੇ ਆਪਣੇ ਬੱਚਿਆਂ ਦਾ ਪੇਟ ਜਿਹੜਾ ਉਹ ਪਾਲ ਸਕੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਘਰ ਦੇ ਜਿਹੜੇ ਜੀ ਆ, ਹਾਲਾਤ ਆ, ਉਹ ਬਦ ਤੋਂ ਬੱਤਰ ਬਣੇ ਪਏ ਆ। ਤੇ ਜਿਹੜੇ ਇਹਨਾਂ ਦੇ ਹੈਗੇ ਆ ਬੇਟੇ ਦੇ ਫਾਦਰ ਸਾਹਿਬ ਆ, ਉਹ ਦਿਹਾੜੀ ਦਿਹਾੜੀ ਦੱਪੇ ਦਾ ਕੰਮ ਕਰਦੇ ਆ ਤੇ ਹੁਣ ਇੱਕ ਪਰਿਵਾਰ ਦਾ ਜੀ ਆ, ਹੁਣ ਦੋ ਬੇਟੇ ਆ ਤੇ ਤਿੰਨ ਬੇਟੀਆਂ, ਇਹਨਾਂ ਦੀਆਂ ਦੋ ਬੇਟੀਆਂ ਆ ਤੇ ਜਿਹੜਾ ਗੁਜ਼ਰ ਰਹਿਣ ਬਸੇਰਾ, ਜਿਸ ਤਰ੍ਹਾਂ ਜਿਹੜਾ ਆ ਪਾਲਣ ਪੋਸ਼ਣ ਦਾ ਜਿਹੜਾ ਹਿਸਾਬ ਕਿਤਾਬ ਆ, ਪਾਲਣ ਪੋਸ਼ਣ ਦੇ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਲ ਆ ਰਹੀ ਆ ਤੇ ਜੋ ਵੀ ਇਹਨਾਂ ਨੇ ਗਲੀ ਗਵਾਂਢ ਚੋਂ ਪੈਸਾ ਚੁੱਕ ਕੇ ਤੇ ਇਲਾਜ ਵਾਸਤੇ 7-8 ਲੱਖ ਰੁਪਈਆ ਲਾ ਚੁੱਕੇ ਆ ਤੇ ਹੁਣ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਤੇ ਇਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਆ। ਕਿਰਪਾ ਕਰਕੇ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਆਪਣੇ ਕੋਲੋਂ ਵੀ, ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਹਾਂ ਕਿ ਵੀਰ ਦਾ ਬਹੁਤ ਬਹੁਤ ਇਲਾਜ ਹੋ ਸਕੇ। ਤੇ ਫਿਰ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਦਾਨੀ ਸੱਜਣ ਜੋ ਵੀ ਆ ਗਿਆ ਵੀਡੀਓ ਨੂੰ ਦੇਖ ਰਹੇ ਆ ਤੇ ਉਹ ਇਸ ਵੀਰ ਦਾ ਇਲਾਜ ਕਰਾ ਦਿੱਤਾ ਜਾਵੇ। ਨੰਬਰ ਜਿਹੜਾ ਆ ਉਹ ਭੈਣ ਨੇ ਬੋਲਤਾ ਤੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕੀਤੀ ਜਾਵੇ। ਹਾਂਜੀ।